ਵਿੱਕੀ ਨੂੰ ਪ੍ਰਧਾਨਗੀ ਕਿਉਂ ਦਿੱਤੀ ਗਈ ਹੈ?
55 ਲੱਖ ਰੁਪਏ ਪਿੱਛੇ ਜੀ Fortuner ਲਈ ਆ।
ਕੋਈ ਆਡੀਓ ਵੀ ਹੈ ਤੁਹਾਡੇ ਕੋਲ, ਸਬੂਤ ਵਗੈਰਾ ਪੈਸੇ ਦੇ ਲੈਣ ਦੇਣ ਨੂੰ ਲੈ ਕੇ MLA ਦੇ ਨਾਲ? ਇੱਥੇ ਇੱਕ ਮਸਲਾ ਇਹ ਵੀ ਆਉਂਦਾ ਕਿ ਤੁਹਾਡੇ ਪਰਿਵਾਰ ਵੱਲੋਂ 30 ਲੱਖ ਦੇਣ ਦੀ ਕੀ ਲੋੜ ਪੈ ਗਈ?
ਉਹ ਹੁਣ ਤੁਸੀਂ ਦੇਖੋ ਜੀ, ਉਹਦੇ 'ਚ ਤਾਂ ਹੁਣ ਹੰਕਾਰ ਬੋਲਦਾ, ਠੀਕ ਆ। ਪਹਿਲਾਂ ਉਹ ਗਰੀਬ ਸੀ, ਪਹਿਲਾਂ ਤਾਂ ਮਿੰਨਤਾਂ ਵੀ ਕਰਦੀ ਸੀ, ਉਰੇ ਪਾਰਕ 'ਚ ਖੜ ਕੇ ਵੀ ਸਾਨੂੰ ਕਹਿੰਦੀ ਸੀ ਮੇਰੇ ਨਾਲ ਫੋਟੋ ਕਰਾ ਲਓ। ਹੁਣ ਉਹ ਫਿਰ ਬੀਬੀ ਵੱਡੀ ਹੋ ਗਈ, ਹੁਣ ਉਹ ਕਿੱਥੇ, ਹੁਣ ਜਾਂ ਚੰਡੀਗੜ੍ਹ ਬਹਿੰਦੀ ਆ ਜਾ ਕੇ, ਜਾਂ ਫਿਰ ਆਪਣੀ ਕੋਠੀ ਜਿੰਦਾ ਲਾ ਲੈਂਦੀ ਆ।
Bhawanigarh truckunion ਦੀ ਪ੍ਰਧਾਨਗੀ ਨੂੰ ਲੈ ਕੇ ਮਨਜੀਤ ਕਾਕਾ ਫੱਗੂਵਾਲ ਵੱਲੋਂ ਜ਼ਹਿਰੀਲੀ ਦਵਾਈ ਪੀਤੀ ਗਈ, ਜਿਸ ਮਗਰੋਂ ਨਰਿੰਦਰ ਕੌਰ ਭਰਾਜ ਵੱਲੋਂ ਵੀ ਅੱਜ ਪ੍ਰੈਸ ਕਾਨਫਰੰਸ ਕਰਕੇ ਕਾਕਾ ਫੱਗੂਵਾਲ ਤੇ ਇਲਜ਼ਾਮ ਲਗਾਏ ਗਏ। ਇਸ ਸਮੇਂ ਸਾਡੇ ਨਾਲ ਕਾਕਾ ਫੱਗੂਵਾਲ ਦੇ ਭਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਨਰਿੰਦਰ ਕੌਰ ਭਰਾਜ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਕਿਹਾ ਗਿਆ ਕਿ ਕੋਈ ਵੀ ਵਿਅਕਤੀ ਘਰ ਦੇ ਵਿੱਚ ਪੈਸੇ ਦੀ ਵੀਡੀਓ ਬਣਾ ਕੇ ਕੋਈ ਵੀ ਦੋਸ਼ ਲਗਾ ਦੇਵੇਗਾ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਪਹਿਲਾਂ ਤਾਂ ਉਹਨੂੰ ਠੀਕ ਹੋਣ ਤੱਕ ਅਸੀਂ ਹਲੇ ਵੇਟ ਕਰ ਰਹੇ ਹਾਂ ਜੀ। ਦੂਜੀ ਗੱਲ ਇਹ ਆ ਵੀ ਦੇਖੋ, ਅੱਜ ਉਹਨੇ ਮੁੰਡੇ ਦੀ ਸਹੁੰ ਖਾ ਲਈ। ਪਹਿਲਾਂ ਉਹਨੂੰ ਇਹ ਵੀ ਪੁੱਛ ਲਓ ਨਾ ਵੀ ਤੁਸੀਂ ਨੇ ਪਹਿਲਾਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ 3 ਸਾਲ ਪਹਿਲਾਂ, 2023 ਚ ਉਹਨਾਂ ਨੇ ਗੁਟਕਾ ਸਾਹਿਬ ਦੀ ਵੀ ਸਹੁੰ ਖਾਧੀ, ਫਿਰ ਤਾਂ ਉਹ ਵੀ ਝੂਠੀ ਹੋ ਗਈ ਹੋਣੀ। ਅੱਜ ਮੁੰਡਾ ਮੂਹਰੇ ਕਰਤਾ ਵੀ ਜਵਾਕ ਦਾ ਕੀ ਕਸੂਰ, ਆਪਦੀ ਜਾਨ ਬਚਾਉਣ ਪਿੱਛੇ ਜਵਾਕ ਵੀ ਦਾਅ ਤੇ ਲਾ ਦੇਣਾ ਆਪਾਂ ਨੇ। ਪਹਿਲਾਂ ਉਹ ਕਹਿੰਦੇ ਨੇ ਵੀ ਮੇਰਾ ਭਰਾ ਚਲਾ ਗਿਆ, ਸ਼ਾਇਦ ਸਾਨੂੰ ਰੱਬ ਨੇ ਮੁੰਡਾ ਦੇਤਾ, ਵੀ ਸਾਡਾ ਮੁੰਡੇ ਦਾ ਸਾਡੇ ਭਰਾ ਦੀ ਘਾਟ ਪੂਰੀ ਹੋ ਗਈ। ਉਹ ਘਾਟ ਤਾਂ ਜੀ ਦੇਖੋ ਉੱਥੇ ਵੀ ਕੋਈ ਗਲਤੀ ਹੋਈ ਹੋਣੀ ਨਾ, ਜੇ ਰੱਬ ਹੈਗਾ ਤਾਂ ਸਾਰੇ ਪਾਸੇ ਹੀ ਆ ਨਾ, ਉਹ ਇਕੱਲੇ ਇਹਨਾਂ 'ਚ ਤਾਂ ਹੈ ਨਹੀਂ ਵੀ ਇਹਨਾਂ ਨੂੰ ਮੁੰਡਾ ਹੀ ਦੇਤਾ ਇਕੱਲਾ, ਜਿਹੜਾ ਖੋਹਿਆ ਉਹ ਵੀ ਤਾਂ ਕਿਸੇ ਦਾ ਮੁੰਡਾ ਸੀ। ਇਹ ਝੂਠ ਤੂਫਾਨ ਬੋਲ ਕੇ ਕੋਈ ਫਾਇਦਾ ਨਹੀਂ, ਹੁਣ ਲੋਕ ਗੁੰਮਰਾਹ ਨਹੀਂ ਹੁੰਦੇ। ਜੋ ਸੱਚ ਆ ਵੀ ਹਾਂ ਇਹਨੇ ਸਾਡੇ ਤੋਂ ਪੈਸੇ ਮੰਗੇ 30 ਲੱਖ ਰੁਪਈਆ, ਉਹ ਮੁੰਡਾ ਆ ਕੇ ਲੈ ਕੇ ਗਿਆ ਨਦਾਮਪੁਰ ਵਾਲਾ। MLA ਭਰਾਜ ਨੇ ਖੁਦ ਕਿਹਾ ਵੀ ਕਾਕੇ ਜੋ ਤੂੰ ਗੁਰਪ੍ਰੀਤ ਨੂੰ ਮੈਂ ਤੈਨੂੰ ਕਿਹਾ ਸਮਾਨ ਫੜਾ ਦੇ, ਇਹ ਕਹਿੰਦਾ ਠੀਕ ਆ ਭੈਣੇ ਤੇਰੇ ਕੋਲ ਪਹੁੰਚਦਾ ਕਰ ਦੇਣਾ। ਫਿਰ ਉਸੇ ਮੁੰਡੇ ਨੇ ਉਹ ਫਿਰ MLA ਸਾਹਮਣੇ ਦੇਖੋ ਤੁਹਾਡੇ ਸਾਹਮਣੇ ਆਪ ਬੁਲਾਇਆ ਵੀ ਦੋ ਜਾਣੇ ਆਇਓ, ਜਾਂ ਸਰਪੰਚ ਨੂੰ ਲੈ ਕੇ ਆਓ ਜਾਂ ਫਿਰ ਗੋਗੀ ਬਾਈ ਨੂੰ ਲੈ ਕੇ 20 ਮਿੰਟਾਂ 'ਚ ਆ ਜਾ। ਫਿਰ ਉਸ ਤੋਂ ਬਾਅਦ ਉਹ ਜਦੋਂ ਘਰੇ ਵਾਪਸ ਪੈਸੇ ਫੜਾਉਣ ਆਇਆ, ਉਸ ਤੋਂ ਬਾਅਦ ਕਾਕੇ ਨੇ ਕੁੰਡੀ ਲਾ ਕੇ ਅੰਦਰੋਂ ਉਹਦੀ ਵੀਡੀਓ ਬਣਾਈ ਆ।
ਅੱਛਾ, ਕੋਈ ਆਡੀਓ ਵੀ ਹੈ ਤੁਹਾਡੇ ਕੋਲ, ਸਬੂਤ ਵਗੈਰਾ ਪੈਸੇ ਦੇ ਲੈਣ ਦੇਣ ਨੂੰ ਲੈ ਕੇ MLA ਦੇ ਨਾਲ?
ਹਾਂ, ਆਡੀਓ ਉਹ ਮਨਜੀਤ ਸਿੰਘ ਨੂੰ ਪਤਾ ਜੀ, ਉਹ ਉਹਦੇ ਫੋਨ 'ਚ ਆ, ਜੋ ਕੁਛ ਹੈਗਾ ਉਹਨੂੰ ਪਤਾ ਵੀ ਉਹਨੇ ਕਿੱਥੇ ਰੱਖਿਆ ਨੇ, ਕਿ ਹੈਗਾ ਬਹੁਤ ਕੁਛ ਆ।
ਭਰਾਜ ਨੇ ਇਹ ਵੀ ਕਿਹਾ ਕਿ ਕਾਕਾ ਜੀ ਬਿਲਕੁਲ ਠੀਕ ਨੇ, ਡਾਕਟਰ ਵੱਲੋਂ ਵੀ ਇੱਕ ਕਲਿੱਪ ਜਾਰੀ ਕੀਤੀ ਗਈ ਹੈ ਜਿਸ ਵਿੱਚ ਡਾਕਟਰ ਸਾਹਿਬ ਨੇ ਕਿਹਾ ਕਿ ਹੁਣ ਕਾਕਾ ਸਿਹਤਯਾਬ ਨੇ।
ਇਹ ਤਾਂ ਜੀ ਹੁਣ ਕਹਿਣ ਦੀਆਂ ਗੱਲਾਂ ਨੇ ਜੀ, ਤੁਸੀਂ ਜਾ ਕੇ ਫਿਰ ਪਤਾ ਲੈ ਲੈਂਦੇ। ਤੁਹਾਡਾ ਤਾਂ ਚਲੋ ਤੁਹਾਡਾ ਤਾਂ ਵਲੰਟੀਅਰ ਆ, ਤੁਸੀਂ ਨਾਲ ਜਾਂਦੇ ਉਹਦੇ, ਤੁਸੀਂ ਉਹਦੇ ਕੋਲ ਜਾ ਕੇ ਉਹਦਾ ਪਤਾ ਲਓ। ਇੱਕ ਵਾਰ ਵੀ ਆਏ ਨਹੀਂ ਹੈਗੇ ਤਾਂ ਡਰ ਕੇ ਲੁੱਕ ਕੇ ਚੰਡੀਗੜ੍ਹ ਬਹਿ ਗਏ। ਐਡੀ ਕਿਹੜਾ ਉਰੇ ਕੋਈ ਫਾਂਸੀ ਦੇਣ ਲੱਗਿਆ ਸੀ, ਆਉਂਦੇ ਤਾਂ ਸੀ ਇੱਕ ਵਾਰ ਪਹਿਲਾਂ, ਜਿਸ ਦਿਨ MLA ਬਣਨ ਤੋਂ ਪਹਿਲਾਂ ਸਾਡੇ ਘਰ ਹੀ ਆਏ ਨੇ ਨਾ ਉਹ, ਆ ਸਾਡੀਆਂ ਕਾਰਾਂ 'ਚ ਜਾਂਦੇ ਰਹੇ ਨੇ। ਫਿਰ ਹੁਣ ਕੀ ਡਰ ਹੋ ਗਿਆ ਉਹਨਾਂ ਨੂੰ ਐਡਾ ਵੀ ਜਿਹੜੇ ਤੋਂ ਖੌਫਨਾਕ ਹੋ ਗਏ ਨੇ, ਸਰਕਾਰ ਆ, ਐਡੀ ਤਾਂ ਕੋਈ ਗੱਲ ਹੈ ਨਹੀਂ।
ਇਹ ਵੀ ਆ ਨਾ।
ਵਿੱਕੀ ਨੂੰ ਪ੍ਰਧਾਨਗੀ ਕਿਉਂ ਦਿੱਤੀ ਗਈ ਹੈ?
55 ਲੱਖ ਰੁਪਏ ਪਿੱਛੇ ਜੀ Fortuner ਲਈ ਆ।
ਤੁਹਾਡੇ ਕੋਲ ਸਬੂਤ ਹੈ ਇਸ ਦੇ?
ਹਾਂਜੀ, ਇਹ ਉਹ ਖੁਦ MLA ਨੇ ਕਿਹਾ, ਕਹਿੰਦੀ ਕਾਕੇ ਵੀਰੇ ਇੱਕ ਸਾਲ ਸਾਡੇ ਨਾਲ ਤੂੰ ਹੋਰ ਸਾਡੇ ਨਾਲ ਫਿਰ ਆਪਾਂ ਨੇ ਗੱਡੀ ਲੈ ਲਈ। ਇਹ ਤਾਂ ਕਹਿਣ ਦਾ ਢੰਗ ਤਰੀਕਾ ਤਾਂ ਉਹਨਾਂ ਦਾ ਸੀ ਵੀ ਹੁਣ ਜਿਹੜੀ ਗੱਡੀ ਲਈ ਆ ਉਹ ਤੂੰ ਓਟੇਂਗਾ ਜਾਂ ਉਧਰ ਓਟੀ ਜਾਊਗੀ।
ਅੱਛਾ, 55 ਲੱਖ ਦੀ ਗੱਡੀ ਆਈ ਹੈ।
ਹਾਂ, ਤੁਸੀਂ ਦੇਖੋ ਅੱਜ ਉਹਨਾਂ ਨੇ ਸਵੇਰੇ ਬੋਲਿਆ ਵੀ ਵੀਰੇ ਆਪਾਂ ਨੂੰ ਇੱਕ ਸਾਲ ਹੋਰ ਪਿਆ ਪ੍ਰਧਾਨਗੀ ਦੇ ਨੂੰ ਅਗਲੇ ਸਾਲ ਦੇ ਦਾਂਗੇ, ਤੂੰ ਮਿਹਨਤ ਕਰ ਸਾਡੇ ਨਾਲ ਸਾਲ ਫਿਰ। ਉਹ ਕਾਹਦੇ ਪਿੱਛੇ ਫਿਰੇ? ਜਦੋਂ ਗੁਟਕਾ ਸਾਹਿਬ ਵਾਲੀ ਸਹੁੰ ਦੇਖੀ ਫਿਰ ਮੁੰਡੇ ਵਾਲੀ ਵੀ ਹੁੰਦੀ ਸੀ। ਉਹਨਾਂ ਨੇ ਕਹੀ ਆ ਨਾ ਇਹ ਗੱਲ ਤਾਂ ਵੀ ਐਂ ਕਰਕੇ ਵੀ ਅਸੀਂ ਕਾਜ ਤਾਂ ਤਾਂ ਬੁਲਾਏ ਸੀ ਵੀ ਐਂ ਕਿਹਾ ਸੀ ਵੀ ਇੱਕ ਸਾਲ ਹੋਰ ਮਿਹਨਤ ਕਰੇ।
ਗੁਟਕਾ।
ਦੇਖੋ ਜਿਹੜੀ ਪਹਿਲੇ ਦਿਨ ਤੋਂ ਮਿਹਨਤ ਸੀ ਉਹ ਕਿੱਧਰ ਗਈ ਫਿਰ? ਐਡੀ ਕਿਹੜੀ ਮਿਹਨਤ ਅੜੀ ਰਹਿ ਗਈ ਵੀ ਜਿਹੜੀ ਇੱਕ ਸਾਲ ਹੋਰ ਕਰਨੀ ਪਊਗੀ?
ਪਰ ਤੂੰ ਇੱਥੇ ਇੱਕ ਮਸਲਾ ਇਹ ਵੀ ਆਉਂਦਾ ਕਿ ਤੁਹਾਡੇ ਪਰਿਵਾਰ ਵੱਲੋਂ 30 ਲੱਖ ਦੇਣ ਦੀ ਕੀ ਲੋੜ ਪੈ ਗਈ?
ਦੇਖੋ ਜੀ, ਜਦੋਂ ਹੁਣ ਆਪਣੇ MLA ਨੇ ਮੰਗ ਹੀ ਲਿਆ, ਜ਼ਬਾਨ ਹਿਲਾਈ ਦਿੱਤੀ, ਫਿਰ ਉਹਦਾ ਹੁਣ ਕੁਛ ਨਾ ਤਾਂ ਕਰਨੀ ਪਊਗਾ ਨਾ। ਫਿਰ ਹੁਣ ਭੱਜਦੇ ਫਿਰ ਅਗਲਾ ਕਹਿੰਦਾ ਹਾਂਜੀ ਤੁਸੀਂ ਕੰਪਨੀ ਨੂੰ ਆਪਣਾ ਫੰਡ ਦੇਣ ਤੋਂ ਭੱਜ ਗਏ।
ਫੰਡ ਦੇ ਤੌਰ ਤੇ ਮੰਗਿਆ ਗਿਆ ਸੀਗਾ।
ਨਹੀਂ ਨਹੀਂ ਨਹੀਂ, ਇਹ ਕਿ ਰਿਸ਼ਵਤ ਮੰਗੀ ਗਈ ਸੀ ਵੀ ਜੇ ਤੁਸੀਂ ਕਾਕਾ ਜੀ ਪ੍ਰਧਾਨਗੀ ਲੈਣੀ ਚਾਹੁੰਦੇ ਤਾਂ ਤੁਸੀਂ 30 ਲੱਖ ਦਾ ਇੰਤਜ਼ਾਮ ਕਰੋ ਵੀ ਤੁਹਾਨੂੰ ਪ੍ਰਧਾਨਗੀ ਦਿੱਤੀ ਜਾਊਗੀ।
ਅੱਛਾ। ਇਸ ਮਸਲੇ ਤੇ ਤੁਹਾਡੇ ਵੱਲੋਂ, ਤੁਹਾਡੇ ਪਰਿਵਾਰ ਵੱਲੋਂ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ ਜੀ ਨਹੀਂ, ਸਾਡੀ ਕੋਈ ਗੱਲ ਨਹੀਂ, ਸਾਡੇ ਕੋਲ ਕੋਈ ਫੋਨ ਨਹੀਂ ਆਇਆ ਜੀ।
ਕੋਈ ਫੋਨ ਆਇਆ ਪਾਰਟੀ ਵੱਲੋਂ? ਕੋਈ ਪਹੁੰਚ ਅੱਗੇ ਕਰੋਗੇ?
ਕਰਾਂਗੇ ਜੀ ਜ਼ਰੂਰ ਕਰਾਂਗੇ।
ਸਬੂਤ ਰੱਖੋਗੇ ਪਾਰਟੀ ਅੱਗੇ?
ਹਾਂਜੀ, ਸਾਰਾ ਕੁਝ ਹੀ ਰੱਖਾਂਗੇ ਜੀ ਫਿਰ ਤਾਂ।
ਤੁਸੀਂ ਮੰਗ ਕੀ ਕਰਦੇ ਹੋ ਨਰਿੰਦਰ ਕੌਰ?
ਮੰਗ ਅਸੀਂ ਇਹ ਕਰਦੇ ਹਾਂ, ਦੇਖੋ ਜੋ ਉਹਨੇ ਵੀਡੀਓ ਬਣਾਈ ਆ ਵੀ ਮੇਰੀ ਮੌਤ ਦੇ ਜ਼ਿੰਮੇਵਾਰ 5 ਜਾਣੇ ਨੇ, ਉਹਨਾਂ ਤੇ ਅਸੀਂ ਤਾਂ ਕਾਰਵਾਈ ਕਰਾਉਣੀ ਚਾਹੁੰਦੇ ਆ, ਚਾਹੇ ਉਹ ਪੰਜਾਬ ਸਰਕਾਰ ਕਰੇ ਚਾਹੇ ਸੈਂਟਰ ਸਰਕਾਰ ਕਰੇ।
ਤੇ ਇੱਕ ਇਹ ਵੀ ਸਵਾਲ ਉਠਾਏ ਨੇ ਨਰਿੰਦਰ ਕੌਰ ਭਰਾਜ ਜੀ ਵੱਲੋਂ, ਕਿਹਾ ਗਿਆ ਕਿ ਵਿਰੋਧੀ ਪਾਰਟੀਆਂ ਵੱਲੋਂ ਚੱਕਿਆ ਜਾ ਰਿਹਾ ਪਰਿਵਾਰ।
ਨਹੀਂ ਜੀ ਨਹੀਂ, ਸਾਨੂੰ ਕਿਸੇ ਪਾਰਟੀ ਨੇ ਕੁਝ ਨਹੀਂ ਚੱਕਿਆ ਹੋਇਆ, ਐਡੇ ਅਸੀਂ ਕੋਈ ਜਵਾਕ ਨਹੀਂ ਹੈਗੇ ਵੀ ਕਦੇ ਚੱਕ ਕੇ ਅਸੀਂ ਇੱਧਰ ਬਾਗੇ, ਕਦੇ ਚੱਕ ਕੇ ਅਸੀਂ ਉੱਧਰ ਬਾਗੇ, ਅਸੀਂ ਪਾਗਲ ਹਾਂ ਕੋਈ? ਤੁਸੀਂ ਦਵਾਈ ਖਾਓ ਫਿਰ ਦੇਖਾਂਗੇ ਤੁਹਾਡੇ ਨਾਲ ਕਿਹੜੀ ਪਾਰਟੀ ਜੁੜਦੀ ਆ ਕੇ, ਪਤਾ ਤਾਂ ਲੱਗੇ ਨਾ। ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਜੀ, ਇਹ ਹਾਥੀ ਵਾਲਾ ਕੰਮ ਹੋ ਗਿਆ, ਦਿਖਾਉਣ ਵਾਲੇ ਦੰਦ ਹੋਰ ਨੇ, ਵੱਢਣ ਵਾਲੇ ਦੰਦ ਹੋਰ ਨੇ।
ਭਰਾਜ ਜੀ ਕਹਿੰਦੇ ਨੇ ਕਿ ਮੇਰਾ ਕਸੂਰ ਸਿਰਫ ਇੰਨਾ ਹੈ ਕਿ ਇੱਕ ਸਕੂਟਰੀ ਵਾਲੀ ਬੀਬੀ ਹੈ ਜਿਹੜੀ ਉਹ MLA ਬਣ ਗਈ, ਆਮ ਘਰ ਦੀ ਬੀਬੀ ਹੈ ਜਿਹੜੀ ਇੱਕ ਔਰਤ ਹੈ ਉਹ MLA ਬਣ ਗਈ, ਰਾਜਨੀਤੀ 'ਚ ਆ ਗਈ, ਸਿਰਫ ਮੇਰਾ ਕਸੂਰ ਇਹ ਹੈ।
ਉਹ ਹੁਣ ਤੁਸੀਂ ਦੇਖੋ ਜੀ, ਉਹਦੇ 'ਚ ਤਾਂ ਹੁਣ ਹੰਕਾਰ ਬੋਲਦਾ, ਠੀਕ ਆ। ਪਹਿਲਾਂ ਉਹ ਗਰੀਬ ਸੀ, ਪਹਿਲਾਂ ਤਾਂ ਮਿੰਨਤਾਂ ਵੀ ਕਰਦੀ ਸੀ, ਉਰੇ ਪਾਰਕ 'ਚ ਖੜ ਕੇ ਵੀ ਸਾਨੂੰ ਕਹਿੰਦੀ ਸੀ ਮੇਰੇ ਨਾਲ ਫੋਟੋ ਕਰਾ ਲਓ। ਹੁਣ ਉਹ ਫਿਰ ਬੀਬੀ ਵੱਡੀ ਹੋ ਗਈ, ਹੁਣ ਉਹ ਕਿੱਥੇ, ਹੁਣ ਜਾਂ ਚੰਡੀਗੜ੍ਹ ਬਹਿੰਦੀ ਆ ਜਾ ਕੇ, ਜਾਂ ਫਿਰ ਆਪਣੀ ਕੋਠੀ ਜਿੰਦਾ ਲਾ ਲੈਂਦੀ ਆ, ਆਪਣੇ ਹੀ ਬੰਦਿਆਂ ਨੂੰ ਨਹੀਂ ਮਿਲਦੀ।
ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਟਿਕਟ ਦਿੱਤੀ ਗਈ ਹੈ, ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚ ਕੀਤੀ ਹੈ?
ਨਹੀਂ, ਅਸੀਂ ਤਾਂ ਕੀਤੀ ਤਾਂ ਬਹੁਤ ਕਿਤੇ ਆ ਜੀ, ਹੁਣ ਜਦੋਂ ਕੋਈ ਪ੍ਰਸ਼ਾਸਨ ਇਹਨਾਂ ਦੇ ਹੱਥ 'ਚ ਆ ਜੀ, ਹੁਣ ਸਾਡੀ ਪਹੁੰਚ ਕੌਣ ਸੁਣੂਗਾ?
ਕੋਈ ਅਪੀਲ ਕਰਨਾ ਚਾਹੋਗੇ ਮਾਨ?
ਅਪੀਲ ਤਾਂ ਕਰਾਂਗੇ ਜੀ ਜ਼ਰੂਰ, ਅਪੀਲ ਤਾਂ ਕਰਾਂਗੇ ਵੀ ਹਾਂ ਸਾਡੀ ਇਹ ਬਣਦੀ ਜਾਂਚ ਬਾਈ। ਇੱਕ ਪਹਿਲੀ ਗੱਲ ਤਾਂ ਇਹ ਆ ਵੀ ਇਹਨਾਂ ਦੀ MLA ਦੀ ਜਿਹੜੀ ਇਹਨਾਂ ਦੀ ਮੈਂਬਰਸ਼ਿਪ ਆ ਉਹ ਰੱਦ ਹੋਣੀ ਚਾਹੀਦੀ ਆ, ਇਹਨਾਂ ਨੂੰ ਦਰਖਾਸਤ ਕਰਨਾ ਚਾਹੀਦਾ, ਇਹਨਾਂ ਤੇ ਬਣਦਾ ਪਰਚਾ ਹੋਣਾ ਚਾਹੀਦਾ 5 ਜਣਿਆਂ ਤੇ।
ਤੁਹਾਡੇ ਪਿੰਡ ਦੇ ਵਿੱਚ ਵੋਟ ਕਿੰਨੀ ਆ?
ਸਾਡੇ ਪਿੰਡ 'ਚ 2100 ਵੋਟ ਆ ਜੀ।
ਕਿੰਨੀ ਪਈ ਸੀ ਭਰਾਜ ਨੂੰ?
ਭਰਾਜ ਨੂੰ ਸਾਡੇ ਚੋਂ ਐਂ ਲਾ 200 ਹੀ ਵੋਟ ਬਾਹਰ ਨਿਕਲੀ ਜੀ, 1900 ਵੋਟ ਪੈ ਗਈ। ਇੰਨੀ ਕੁ ਮਿਹਨਤ ਕਰੀ ਮਨਜੀਤ ਕਾਕੇ ਉਹਨਾਂ ਨੇ, ਆਪਣੇ ਕੋਲੋਂ ਉਹਦੇ ਬੂਥ ਲਾਉਂਦੇ ਰਹੇ। ਬੂਥ ਵੀ ਉਦੋਂ ਦੇ ਲਾਉਂਦੇ ਨੇ ਜਦੋਂ ਭਗਵੰਤ ਮਾਨ ਪਹਿਲੀ ਵਾਰ ਐਮਪੀ ਖੜੇ ਹੋਏ ਸੀ, ਉਦੋਂ ਤੋਂ ਬੂਥ ਲਾਉਂਦੇ ਨੇ। ਫੰਡ ਇਕੱਠਾ ਕਰਕੇ ਉਰੇ ਲੋਕਾਂ ਨੂੰ ਚਾਹ ਵੀ ਪਿਆਉਂਦੇ ਸੀ, ਸਮੋਸੇ ਵੀ ਖਵਾਉਂਦੇ, ਸਭ ਕੁਝ ਖਵਾਉਂਦੇ ਸੀ। ਇੱਕ ਦਿਨ MLA ਕਹਿ ਕੇ ਦਿਖਾਉਣ ਜਾਂ ਭਗਵੰਤ ਮਾਨ ਸਾਹਿਬ ਕਹਿ ਕੇ ਦਿਖਾਉਣ, ਕਦੇ ਉਹਨਾਂ ਨੇ 1 ਰੁਪਈਆ ਦਿੱਤਾ ਹੋਵੇ ਫੱਗੂ ਵਾਲੇ ਨੂੰ।
ਗੱਡੀ ਕਿਹੜੀ ਲਈ ਆ ਭਰਾਜ ਨੇ ਹੁਣ?
Fortuner ਲਈ ਹੈ ਜੀ।
ਅੱਛਾ, ਉਹ 55 ਲੱਖ ਦੀ?
ਹਾਂ ਜੀ ਹਾਂ, ਉਹਨਾਂ ਨੇ ਸਪੈਸ਼ਲ ਕਿਹਾ ਵੀ ਆਪਾਂ ਨੇ ਗੱਡੀ ਲੈ ਲਈ ਜੀ, ਤੁਸੀਂ ਸਾਲ ਉਹਦੇ 'ਚ ਸਾਡੇ ਨਾਲ ਮਿਹਨਤ ਕਰੋ ਵੀ ਫਿਰ ਆਪਾਂ ਤੁਹਾਨੂੰ ਪ੍ਰਧਾਨ ਲਾਵਾਂਗੇ।
ਗੁਟਕੇ ਵਾਲੀ ਸਹੁੰ ਨਹੀਂ ਸਮਝ ਆ ਰਹੀ ਸਾਨੂੰ ਵੀ ਕਦੋਂ ਕਿਉਂ ਚੱਕੀ
2023 ਚ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਜੀ।
ਕਿਉਂ ਚੱਕੀ?
ਜਦੋਂ ਪ੍ਰਗਟ ਪ੍ਰਧਾਨ ਲਾਇਆ ਇਹਨਾਂ ਨੇ, ਪਰਚੀਆਂ ਪਾਈਆਂ ਸੀ। ਚਾਰ ਪਰਚੀਆਂ ਪਾਈਆਂ ਸੀ, ਪਹਿਲੀ ਪ੍ਰਗਟ ਦੀ, ਦੂਜੀ ਗੁਰਪ੍ਰੀਤ ਦੀ, ਤੀਜੀ ਕਾਕਾ ਮਨਜੀਤ ਦੀ, ਚੌਥੀ ਲਵਲੀ ਕਾਕੜਾ ਦੀ। ਹਾਂਜੀ।
ਇਹਨਾਂ ਨੂੰ ਵੀ ਵਾਰੀਆਂ ਤਹਿਤ?
ਹਾਂ, ਬਾਰੀਆਂ ਤਹਿਤ ਕੀਤਾ ਹੋਇਆ ਸੀ। ਹੁਣ ਜਦੋਂ ਪੈਸੇ ਹੀ ਜ਼ਿਆਦੇ, ਅੰਨੇ ਪੈਸਾ ਜ਼ਿਆਦੇ ਆ ਗਿਆ ਨਾ ਉੱਪਰੋਂ, 55 ਲੱਖ ਦੀ ਮੰਗ ਹੋ ਗਈ, ਉੱਥੇ ਜਾ ਕੇ ਫਿਰ ਸੌਹਾਂ ਵੀ ਸਭ ਦੂਰ ਗਈਆਂ ਤੇ ਪਰਚੀਆਂ ਵੀ ਦੂਰ ਗਈਆਂ।